ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ।
ਉਹਨੇ ਚਾਰ ਪੰਜ ਦੋ ਸੌ ਬੰਦਾ ਆਪਣੇ ਨਾਲ, ਦੋ ਸੌ ਵੀਰਾਂ ਦੇ ਨਾਲ ਇੱਥੇ ਪਹੁੰਚੇ ਨੇ ਜੀ।
ਜਿਹੜੀ ਆਮ ਜਨਤਾ ਨੂੰ ਹੱਥ ਰੱਖਿਓ ਮਾੜਾ ਜਿਹਾ, ਹੱਥ ਰੱਖਿਓ ਜੀ।
ਸਰ, ਹੱਥ ਰੱਖਿਓ।
ਨਾ ਲੈ।
ਲੰਬਾ ਸਮਾਂ ਲੱਗੂਗਾ।
ਗੁਰਦਾਸਪੁਰ ਸ਼ਹਿਰ ਵਿਖੇ ਸਾਡੇ ਇੱਥੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਤੇ ਸਾਡੀ ਪਾਰਟੀ ਦੇ ਐਕਟਿੰਗ ਪ੍ਰਧਾਨ ਤੇ ਬਟਾਲੇ ਤੋਂ ਐਮਐਲਏ ਸਾਡੇ ਸ਼ੈਰੀ ਕਲਸੀ ਜੀ ਤੇ ਸਾਡੇ ਰੰਧਾਵਾ ਸਾਹਿਬ, ਇਹ ਡੇਰਾ ਬਾਬਾ ਨਾਨਕ ਤੋਂ ਹੁਣੇ ਜਿੱਤ ਗਏ ਨੇ, ਇਹ ਵੀ ਮੇਰੇ ਨਾਲ ਨੇ। ਤੇ ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇੱਥੇ ਨੱਬੀ ਡਰੇਨ ਜਿਹੜੀ ਪੂਰੇ ਸ਼ਹਿਰ ਦੇ ਅੰਦਰ ਦੀ ਹੋ ਕੇ ਲੰਘਦੀ ਹੈ ਤੇ ਇਹ ਡਰੇਨ ਪੂਰੇ ਸ਼ਹਿਰ ਦੇ ਲਈ ਇੱਕ ਵੱਡੀ ਸਮੱਸਿਆ ਇਸ ਕਰਕੇ ਬਣੀ ਹੋਈ ਸੀ ਕਿਉਂਕਿ ਸਮੇਂ ਦੇ ਨਾਲ ਇਹ ਡਰੇਨ ਦੀ ਚੌੜਾਈ ਬਹੁਤ ਜ਼ਿਆਦਾ ਹੋ ਗਈ ਸੀ, ਜਿਹੜੀਆਂ ਇਹਨਾਂ ਦੇ ਸਾਈਡਾਂ ਸੀ ਉਹ ਖੁਰੀਆਂ ਹੋਈਆਂ ਸੀ ਤੇ ਕਿਸੇ ਵੀ ਸਮੇਂ ਦੁਰਘਟਨਾ ਦਾ ਖਤਰਾ ਬਣਿਆ ਰਹਿੰਦਾ ਸੀ। ਸੋ ਲੋਕਾਂ ਦੇ ਘਰ ਵੀ ਦੇ ਉੱਪਰ ਨੇ, ਦੁਕਾਨਾਂ ਵੀ ਉੱਪਰ ਨੇ। ਸੋ ਇਹ ਸਾਡੇ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਦੇ ਯਤਨਾਂ ਸਦਕਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਪੂਰੇ ਸ਼ਹਿਰ ਦੀ ਤਿੰਨ ਕਿਲੋਮੀਟਰ ਲੰਬੀ ਜਿਹੜੀ ਡਰੇਨ ਹੈ, ਸੱਤ ਕਰੋੜ ਰੁਪਏ ਦੇ ਖਰਚ ਹੋਣਾ ਤੇ ਇਹ ਸਾਰੀ ਡਰੇਨ ਦੋਨੇ ਸਾਈਡਾਂ ਤੋਂ ਪੱਕੀ ਕੀਤੀ ਗਈ ਹੈ ਤਾਂ ਜੋ ਕੋਈ ਇੱਥੇ ਬੂਟੀ ਨਾ ਹੋ ਸਕੇ, ਕਿ ਬੂਟੀਆਂ ਹੋ ਜਾਂਦੀਆਂ ਸੀ, ਘਾਹ ਹੋ ਜਾਂਦਾ ਸੀ, ਪਤਾ ਨਹੀਂ ਕਿਸੇ ਗੱਲ ਦਾ ਲੱਗਦਾ ਸੀ। ਸੋ ਉਹ ਗੰਦਗੀ ਨਾ ਫੈਲੇ, ਇਹ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਹੈ ਜਿਹੜੀ ਇਹ ਪੱਕੀ ਕੀਤੀ ਜਾ ਰਹੀ ਹੈ। ਸੋ ਇਹਦੇ ਪੱਕੇ ਹੋਣ ਦੇ ਨਾਲ ਸ਼ਹਿਰ ਨੂੰ ਇੱਕ ਵੱਡੀ ਸੁਵਿਧਾ ਤੇ ਸ਼ਹਿਰ ਦੀ ਜਿਹੜੀ ਵੱਡੀ ਮੰਗ ਹੈ ਪਿਛਲੇ ਬਹੁਤ ਸਾਲਾਂ ਤੋਂ ਸੀ, ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਤੇ ਜਿਹੜੇ ਲੋਕ ਇੱਥੋਂ ਜਿੱਤ ਕੇ ਜਾਂਦੇ ਰਹੇ, ਉਹਨਾਂ ਨੇ ਕਦੇ ਕੋਈ ਧਿਆਨ ਨਹੀਂ ਕੀਤਾ, ਪਰ ਸਾਡੇ ਰਮਨ ਬਹਿਲ ਜੀ ਬੇਸ਼ੱਕ ਨਹੀਂ ਜਿੱਤ ਸਕੇ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਕੋਸ਼ਿਸ਼ ਨੂੰ ਅੱਜ ਬੂਰ ਪਿਆ ਤੇ ਇਹ ਜਿਹੜੀ ਡਰੇਨ ਹੈ ਪੱਕੀ ਹੋਣ ਜਾ ਰਹੀ ਹੈ।
ਜਿਹੜੀ ਨਵੀਂ ਬਣਾ ਦਿੱਤੀ ਗਈ ਹੈ, ਲੱਗਦਾ ਕੋਈ ਬੈਨੀਫਿਟ ਹੋਊਗਾ ਜੋ ਸਰਕਾਰ ਨੇ ਵਧਾਈ ਹੈ ਲੋਕਾਂ ਨੂੰ?
ਬਹੁਤ ਵੱਡਾ ਬੈਨੀਫਿਟ ਹੋਏਗਾ। ਕ੍ਰੈਸ਼ਰ ਐਕਟ ਅਸੀਂ ਬਣਾਇਆ, the Regulation of Crusher Unit Stockist and Retailer Bill ਦੋ ਹਜ਼ਾਰ ਪੱਚੀ ਕੱਲ੍ਹ ਅਸੀਂ ਪਾਸ ਕੀਤਾ, ਜਿਹਦੇ ਆਉਣ ਦੇ ਨਾਲ ਜੋ ਰੈਗੂ ਇਰਰੈਗੂਲੇਟਰੀ ਸੀ ਪਹਿਲਾਂ, ਉਹ ਸਾਰੇ ਰੈਗੂਲਰਾਈਜ਼ ਹੋ ਜਾਣੇ ਨੇ ਤੇ ਹਰ ਚੀਜ਼ ਅਸੀਂ ਡਿਫਾਈਨ ਕਰਤੀ, ਰਜਿਸਟ੍ਰੇਸ਼ਨ ਤੋਂ ਲੈ ਕੇ ਫੀਸਾਂ ਤੱਕ। ਤੇ ਉਸ ਤੋਂ ਪਹਿਲਾਂ ਅਸੀਂ ਡਿਪਾਰਟਮੈਂਟ ਦੁਆਰਾ ਸਾਰੇ ਜਿੰਨੇ ਸਟੇਕ ਹੋਲਡਰ ਸੀ, ਭਾਵੇਂ ਕ੍ਰੈਸ਼ਰਾਂ ਵਾਲੇ ਸੀ, ਭਾਵੇਂ ਕੋਈ ਮਾਈਨਿੰਗ ਵਾਲੇ ਸੀ, ਸਾਰਿਆਂ ਨੇ ਬਕਾਇਦਾ ਮੀਟਿੰਗ ਕਰਕੇ ਵਿਚਾਰ ਵਟਾਂਦਰਾ ਕੀਤਾ, ਕਿਉਂਕਿ ਅਸੀਂ ਇਹ ਚਾਹੁੰਦੇ ਆ, ਸਾਡਾ ਮੋਟਿਵ ਕੀ ਹੈ ਸਰਕਾਰ ਦਾ? ਸਰਕਾਰ ਦਾ ਮੋਟਿਵ ਸਭ ਤੋਂ ਪਹਿਲਾਂ ਤਾਂ ਕਿ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ। ਹਰ ਇੱਕ ਕਰਮ ਟਰਾਂ- ਕੰਮ ਟਰਾਂਸਪੇਰੈਂਟ ਢੰਗ ਦੇ ਨਾਲ ਅਸੀਂ ਕੀਤਾ। ਤੇ ਦੂਜਾ ਸਾਡਾ ਹੈ ਕਿ ਲੋਕਾਂ ਨੂੰ ਰੇਤਾ ਬਜਰੀ ਹੈ ਜਿਹੜੀ ਸਸਤੇ ਰੇਟ ਤੇ ਮਿਲ ਸਕੇ। ਤੀਜਾ, ਜਿਹੜੀ ਇੰਡਸਟਰੀ ਹੈ ਪੰਜਾਬ ਦੇ ਵਿੱਚ, ਜੋ ਵੀ ਇੰਡਸਟਰੀ ਹੈ, ਜਿਸ ਤਰ੍ਹਾਂ ਕ੍ਰੈਸ਼ਰ ਇੰਡਸਟਰੀ ਹੈ, ਉਹਨਾਂ ਦੀਆਂ ਸਮੱਸਿਆਵਾਂ ਸੀਆਂ ਵੀ ਉਹਨਾਂ ਨੂੰ ਵੀ ਰਾਹਤ ਮਿਲੇ ਤੇ ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਵੇ। ਹੁਣ ਪਹਿਲਾਂ ਕੀ ਸੀ? ਕੋਈ ਨਿਯਮ ਹੈ ਨਹੀਂ ਸੀ ਤੇ ਪੈਸਾ ਜਾਂ ਤਾਂ ਕਿਤੇ ਅਫਸਰਾਂ ਦੇ ਤੇ ਫਿਰ ਜਾਂ ਫਿਰ ਪੋਲੀਟੀਕਲ ਬੰਦਿਆਂ ਦੇ ਹੱਥਾਂ 'ਚ ਚਲ ਜਾਂਦਾ ਸੀ। ਸੋ ਅਸੀਂ ਹੁਣ ਹਰ ਇੱਕ ਚੀਜ਼ ਡਿਫਾਈਨ ਕਰਤੀ।
ਤਿੰਨ ਸਾਲ ਲਾਤੇ ਸਰ, ਤਿੰਨ ਸਾਲ ਫਿਰ ਪੈਸਾ ਕਿੱਧਰ ਗਿਆ ਜੀ? ਅਫਸਰਾਂ ਕੋਲ ਗਿਆ ਜਾਂ ਕਿੱਧਰ ਗਿਆ?
ਉਹ ਵੀ ਦੱਸ ਦਿੰਦਾ, ਪਹਿਲਾਂ ਇਹਦੀ ਗੱਲ ਪੂਰੀ ਕਰ ਲੈਣ ਦਿਓ ਮੈਨੂੰ, ਉਹ ਵੀ ਮੈਂ ਦੱਸ ਦਿੰਦਾ। ਜਿਹੜਾ ਅਸੀਂ ਹੁਣ ਐਕਟ ਬਾਰੇ ਗੱਲ ਕਰਦੇ ਹਾਂ, ਅਸੀਂ ਅੱਜ ਫੀਸਾਂ ਵੀ ਕੀਤੀਆਂ ਨੇ ਤੇ ਜੇ ਹਰ ਅਫਸਰ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਕਿਹੜਾ ਜ਼ਿੰਮੇਵਾਰ ਅਫਸਰ ਕੀ ਕਰ ਸਕਦਾ, ਕਿਉਂਕਿ ਕ੍ਰੈਸ਼ਰ ਵਾਲਿਆਂ ਦੀ ਇਹ ਅਹ, ਦਿੱਕਤ ਸੀ। ਕ੍ਰੈਸ਼ਰ ਵਾਲੇ ਇਹ ਕਹਿੰਦੇ ਸੀ, ਸਾਨੂੰ ਇਹੀ ਨਹੀਂ ਪਤਾ ਲੱਗਦਾ ਜੀ ਵੀ ਅਸੀਂ ਕਰਨਾ ਕੀ ਹੈ। ਕੋਈ ਕ੍ਰੈਸ਼ਰ ਵਾਲਾ ਚੋਰੀ ਨਹੀਂ ਕਰਨੀ ਚਾਹੁੰਦਾ, ਸਾਰੇ ਮੈਂ ਸਮਝਦਾ ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਸਹੀ ਪਲੇਟਫਾਰਮ ਹੈ ਜਿਹੜਾ ਉਹ ਮੁਹੱਈਆ ਕਰਾਉਣਾ ਸਾਡਾ ਕੰਮ ਸੀ। ਸੋ ਲੰਬਾ ਵਿਚਾਰ ਵਟਾਂਦਰਾ, ਐਕਟ ਬਣਾਉਣਾ ਕੋਈ ਛੋਟੀ ਗੱਲ ਨਹੀਂ ਹੋਇਆ ਕਰਦੀ। ਇਹਦੇ ਪਿੱਛੇ ਬੜੀ ਮਿਹਨਤ ਦੀ ਲੋੜ ਹੈ ਤੇ ਬੜੀ ਵਿਚਾਰ ਵਟਾਂਦਰਾ ਅਹ, ਲੋਕਾਂ ਦੇ ਨਾਲ ਵੀ, ਮਹਿਕਮਿਆਂ ਦੇ ਨਾਲ ਵੀ, ਕਿਉਂਕਿ ਦੂਜੇ ਮਹਿਕਮੇ 'ਚ ਵਾਤਾਵਰਨ ਵੀ ਆ ਜਾਂਦਾ। ਹੁਣ ਅਸੀਂ ਤਾਂ ਇਸ 'ਚ ਇੱਥੋਂ ਤੱਕ ਕੀਤਾ ਕਿ ਜੋ ਜਿੱਥੇ ਕ੍ਰੈਸ਼ਰ ਲੱਗਦਾ ਤਾਂ ਉੱਥੇ ਵਾਤਾਵਰਨ ਵੀ ਦੂਸ਼ਿਤ ਹੁੰਦਾ ਹੈ। ਸੋ ਉਸ ਵਾਤਾਵਰਨ ਦੂਸ਼ਿਤ ਨੂੰ ਜਿਹੜੇ ਲੋਕਾਂ ਨੂੰ ਇਹ ਸਹਿਣਾ ਪੈਂਦਾ ਹੈ, ਅਸੀਂ ਉਹਨਾਂ ਲਈ ਕੀ ਕਰ ਸਕਦੇ ਹਾਂ, ਉਹ ਵੀ ਅਸੀਂ ਕੀਤਾ ਹੈ। ਤੇ ਜਿਹੜੀਆਂ ਹੁਣ ਰਿਟਰਨਾਂ ਨਹੀਂ ਭਰੀਆਂ ਜਾਂਦੀਆਂ ਸੀ, ਕ੍ਰੈਸ਼ਰਾਂ ਵਾਲੇ ਕੀ ਰਿਟਰਨਾਂ ਨਹੀਂ ਭਰਦੇ ਸੀ, ਅਸੀਂ ਉਹ ਸਿਸਟਮ ਕਰਤਾ। ਦੋ ਮਹੀਨੇ ਰਿਟਰਨ ਨਹੀਂ ਭਰੇਗਾ ਤਾਂ ਉਸ ਦੀ ਜਿਹੜੀ ਹੈ ਸਸਪੈਂਡ ਕਰ ਕੀਤਾ ਜਾਊਗਾ ਲਾਇਸੈਂਸ, ਤਿੰਨ ਮਹੀਨੇ ਨਹੀਂ ਭਰੂਗਾ ਤਾਂ ਟਰਮੀਨੇਟ ਕੀਤਾ ਜਾਊਗਾ। ਸੋ ਅਸੀਂ ਹਰ ਗੱਲ ਨੂੰ ਰੈਗੂਲਰਾਈਜ਼ ਕੀਤਾ ਹੈ।
ਲੇਟ ਪਾਲਿਸੀ ਕਿਉਂ ਆਈ?
ਪਾਲਿਸੀ ਕਿਉਂ ਆਈ? ਕੀ ਕਾਰਨ ਮੰਨਦੇ?
ਮੈਂ ਉਹੀ ਦੱਸਦਾ, ਲੇਟ ਪਾਲਿਸੀ ਪਹਿਲਾਂ ਇਸ ਅਸੀਂ ਥਿਉਰੀ ਤੇ ਕੰਮ ਕਰਦੇ ਰਹੇ ਹਾਂ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜੀ ਤਿੰਨ ਸਾਲ ਦੀ ਤੁਸੀਂ ਗੱਲ ਕਰਦੇ ਹੋ, ਪਹਿਲੇ ਦਿਨ ਤੋਂ ਹੀ ਅਸੀਂ ਕ੍ਰੈਸ਼ਰਾਂ ਦੇ ਉੱਤੇ ਕ੍ਰੈਸ਼ਰਾਂ ਵਾਲਿਆਂ ਨੂੰ ਰਾਹਤ ਵੀ ਦਿੱਤੀ ਹੈ ਤੇ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਦੀਆਂ ਕੋਈ ਜ਼ਰੂਰਤਾਂ ਸੀ ਉਹ ਵੀ ਪੂਰੀਆਂ ਕੀਤੀਆਂ ਨੇ। ਤੇ ਸਰਕਾਰ ਦਾ ਰੈਵਨਿਊ ਨਹੀਂ, ਬੰਦ ਨਹੀਂ ਰਹੇ ਉਹ। ਬੰਦ ਜਿਹੜੇ ਰਹੇ ਤੇ ਉਹ ਹੁਣ ਦੇ ਨਹੀਂ ਬੰਦ ਰਹੇ ਤੇ ਲੰਬੇ ਸਮੇਂ ਤੋਂ ਬੰਦ ਸੀ। ਅਸੀਂ ਹੁਣ ਉਹਨਾਂ ਨੂੰ ਚਲਾਉਣ ਦੀ ਗੱਲ ਕੀਤੀ ਹੈ। ਅੱਜ ਸਾਢੇ ਚਾਰ ਸੌ ਕ੍ਰੈਸ਼ਰ ਹੈ ਪੰਜਾਬ ਦੇ ਵਿੱਚ। ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਰੂਲਸ ਬਣਾਉਣੇ ਨੇ। ਆ ਤੁਸੀਂ ਰੂਲਸ ਦੇ ਵਿੱਚ ਦੇਖੋਗੇ ਕਿ ਅਸੀਂ ਜੇ ਉਹਨਾਂ ਨੂੰ ਰਾਹਤ ਦਿੱਤੀ ਹੈ, ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਵੇਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ। ਸਾਡਾ ਵੱਡਾ ਮੁੱਦਾ ਇਹ ਹੈ। ਸੋ ਆਉਣ ਵਾਲਾ ਸਮਾਂ ਇਸ ਗੱਲ ਦੀ ਪੂਰੀ ਇਹ ਇੱਕ ਮੀਲ ਪੱਥਰ ਸਾਬਤ ਹੋਏਗਾ ਜਿਹੜਾ ਅਸੀਂ।
ਧੰਨਵਾਦ।